ਸਟਾਰਟਅੱਪ ਪੰਜਾਬ ਕਨਕਲੇਵ ਦੇ ਵਿੱਚ ਆਪਣੇ ਟੈਲੈਂਟ ਤੇ ਯਕੀਨ ਕਰਨ ਵਾਲੇ, ਸੈਲਫ ਕੌਨਫੀਡੈਂਟ, ਕੁਝ ਨਵਾਂ ਕਰਨ ਦੀ ਇੱਛਾ ਰੱਖਣ ਵਾਲੇ, ਦੁਨੀਆ ਦੇ ਵਿੱਚ ਆਪਣਾ ਯੋਗਦਾਨ, ਆਪਣਾ ਹਿੱਸਾ ਪਾ ਕੇ ਉਹਨੂੰ ਰਜਿਸਟਰ ਕਰਾਉਣ ਦੀ ਚਾਹਤ ਰੱਖਣ ਵਾਲੇ, ਇਹ ਪੰਜਾਬ ਦਾ ਪਹਿਲਾ ਸਟਾਰਟਅਪ ਵਾਲਿਆਂ ਦਾ, ਨੌਕਰੀਆਂ ਮੰਗਣ ਵਾਲਿਆਂ ਦਾ ਨਹੀਂ, ਨੌਕਰੀਆਂ ਵੰਡਣ ਵਾਲਿਆਂ ਦਾ ਪਹਿਲਾ ਕਨਕਲੇਵ ਹੈ। ਕਾਮਯਾਬ ਤੁਸੀਂ ਹੋ, ਸਾਨੂੰ ਦੱਸੋ ਵੀ ਤੁਹਾਨੂੰ ਕਾਮਯਾਬੀ 'ਚ ਸਾਡਾ ਕੀ ਯੋਗਦਾਨ ਚਾਹੀਦਾ, ਉਹਨੂੰ ਆਪਾਂ ਸਟਾਰਟਅਪ ਕਹਿ ਦਿੰਦੇ ਹਾਂ। ਆ ਸੀਡ ਮਨੀ, ਮੈਂ ਬੱਚਿਆਂ ਨੂੰ ਮਿਲ ਕੇ ਆਇਆ, ਬਾਹਰ ਐਗਜ਼ੀਬਿਸ਼ਨਸ ਲੱਗੀਆਂ ਹੋਈਆਂ, ਕਿਸੇ ਨੂੰ 3 ਲੱਖ ਮਿਲ ਗਿਆ, ਕਿਸੇ ਨੂੰ 4 ਲੱਖ ਮਿਲ ਗਿਆ। ਕਮਾਲ ਦੀਆਂ ਚੀਜ਼ਾਂ ਬਣਾਈ ਬੈਠੇ ਨੇ। ਸਾਨੂੰ ਤਾਂ ਰੱਬ ਨੇ ਕੁਦਰਤੀ ਇੰਜੀਨੀਅਰ ਬਣਾ ਕੇ ਭੇਜਿਆ ਹੋਇਆ ਹੈ। ਬਿਜ਼ਨਸ ਬਲਾਸਟਰ ਸ਼ੁਰੂ ਕੀਤਾ, 5-6 ਜਣੇ ਇਕੱਠੇ ਹੋ, 10 ਜਣੇ ਇਕੱਠੇ ਹੋ ਜਾਓ, 16 ਜਣੇ ਇਕੱਠੇ ਹੋ ਜਾਓ, ਇਕੱਠੇ ਹੋ ਕੇ ਕੋਈ ਦਿਮਾਗਾਂ ਨੂੰ ਆਪਸ ਦੇ ਵਿੱਚ ਵਿਚਾਰਕ ਸਾਂਝਾਂ ਪਾਓ, ਕੁਝ ਨਿਕਲੂਗਾ। ਦੁਨੀਆ 'ਚ ਹਜੇ ਕੰਪਿਊਟਰ ਨੇ, ਦੁਨੀਆ 'ਚ ਹਜੇ ਸਾਡੇ ਬ੍ਰੇਨ ਨੇ, ਬਹੁਤ ਸਾਰੇ ਮਿਲੀਅਨੇਅਰ ਬਣਾਉਣੇ ਨੇ, ਬਿਲੀਅਨੇਅਰ ਹਜੇ ਬਣਾਉਣੇ ਨੇ, ਐਫਰਟ ਚਾਹੀਦੀ ਹੈ ਬਸ। ਸੋ ਆਈਡੀਆਜ਼ ਜਿਹੜੇ ਨੇ ਉਹ ਆਪਣੇ ਕੋਲੇ ਬਹੁਤ ਨੇ, ਬਟ ਉਹਨਾਂ ਨੂੰ ਐਪਰੀਸ਼ੀਏਸ਼ਨ ਦੀ ਲੋੜ ਹੈ, ਰਿਕਮੈਂਡੇਸ਼ਨ ਦੀ ਲੋੜ ਹੈ, ਰਿਕੋਗਨਾਈਜੇਸ਼ਨ ਦੀ ਲੋੜ ਹੈ। ਸਾਡੀ ਸਟਾਰਟਅਪ ਦੀ ਸਾਰੀ ਟੀਮ ਪੰਜਾਬ ਸਰਕਾਰ ਵੱਲੋਂ ਉਮੀਦ ਕਰਦੇ ਹਾਂ ਕਿ ਨਵਾਂ ਸਾਲ ਤੁਹਾਡੀ ਜ਼ਿੰਦਗੀ 'ਚ ਨਵੀਆਂ ਉਚਾਈਆਂ, ਨਵੀਆਂ ਮੰਜ਼ਿਲਾਂ ਨੂੰ ਸਰ ਕਰਨ ਦੀ ਸ਼ਕਤੀ ਲੈ ਕੇ ਆਵੇ। ਬਹੁਤ ਬਹੁਤ ਧੰਨਵਾਦ।